ਕੁਲ 에어ਪੋਰਟ ਸਟੇਸ਼ਨ ਦੇ ਨਾਲ ਲੱਗਦੀ ਹੈ ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ 메인 ਰੋਡ ਹੈ ਜਿਹੜੀ 에어ਪੋਰਟ ਨੂੰ ਜਾਂਦੀ ਹੈ ਉੱਥੇ ਬਲਾਸਟ ਹੋਇਆ ਉਸ ਤੋਂ ਬਾਅਦ ਗੁਰਦਾਸਪੁਰ ਹੋਇਆ ਕੁੱਟੋ ਕੜ 10 11 ਬਲਾਸਟ ਪਿਛਲੇ 2 ਢਾਈ ਮਹੀਨੇ ਜੇ ਹੋ ਗਏ ਮੈਂ ਪੰਜਾਬ ਦੇ ਹੁਮ ਮਿਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਨਾ ਜਾਗਦੇ ਹੋ ਕੋਚੀ ਕਾਲ ਜੀ ਅੱਜ ਮਜੀਠੇ ਹਲਕੇ 'ਚ ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ 'ਤੇ ਬਲਾਸਟ ਕੀਤਾ ਗਿਆ ਸੀ ਅੱਜ ਪਿੰਡ ਜੈਂਤੀਪੁਰ ਸਾਡੇ ਸਵਰਗਵਾਸੀ ਚੀਰਮੈਨ ਸਾਹਿਬ ਮੇਰੇ ਬਜ਼ੁਰਗਾਂ ਸਮਾਨ ਮੇਰਾ ਆਪਣਾ ਸਤਿਕਾਰਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗਰਨੇਡ ਅਟੈਕ ਹੋਇਆ ਹੈ ਉਹ RDX ਕਹ ਰਿਹਾ ਕੋ ਗਰਨੇਟ ਕਹਿ ਰਿਹਾ ਕਿਉਂਕਿ ਹਲੇ ਖਬਰ ਆਹੀ ਰਹੀ ਹੈ ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸ਼ਿਫਤੀ ਦਾ ਘਰ ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ ਦਰਬਾਰ ਸਾਹਿਬ ਹੈ ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜੁੜਾ ਰਣਜੀਤ ਐਵੇਨਿਊ ਤੇ ਜਿਹੜੀ 에ਰਪੋਰਟ ਦੀ ਸੜਕ ਹੈ ਚੌਂਕੀ ਜਿਹੜੀ ਹੈ ਬਿਲਕੁਲ 에ਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ ਮੇਨ ਰੋਡ ਹੈ ਜਿਹੜੀ 에ਰਪੋਰਟ ਨੂੰ ਜਾਂਦੀ ਹੈ ਉੱਥੇ ਬਲਾਸਟ ਹੋਇਆ ਉਸ ਤੋਂ ਬਾਅਦ ਗੁਰਦਾਸਪੁਰ ਹੋਇਆ ਘਟੋ ਘਟ 10 11 ਬਲਾਸਟ ਪਿਛਲੇ 2 ਢਾਈ ਮਹੀਨੇ ਜੀ ਹੋ ਗਏ ਮੈਂ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਜਾਗਦੇ ਹੋ ਕਿ ਸੌ ਗਏ ਹੋ ਇਹ ਪਤਾ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ ਤੁਸੀਂ ਸ਼ਹਿਰ ਸਪਾਟਾ ਮਹਿਕਮਾ ਲੈ ਲਓ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਕੂਬੀ ਨਿਭਾਈ ਨਹੀਂ ਜਾ ਰਹੀ ਆਟਰ ਫੇਲਿਅਰ ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਰੋਤੀ ਦੀ ਫੋਨ ਆ ਰਿਹਾ ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ جا کے سرکار ਨੂੰ ਜਾਂ پولیس ਨੂੰ ਦੱਸ ਕੇ ਰਾਜੀ ਨਹੀਂ ਫਰੋਤੀ ਦੇ ਕੇ ਰਾਜੀ ਹੈ ਕਿ ਸ਼ਾਂਤੀ ਨਾਲ ਜਾਨ ਬਜੂ ਫਰੋਤੀ ਦਿੱਤੇ ਹਨ ਹਫਤਾ ਵਸੂਲੀ ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹੋ ਜਿਹੇ ਹਾਲਾਤ ਨਹੀਂ ਸੁਨੇ ਸਨ ਬਾਰਡਰ ਸਟੇਟ ਹੈ ਭਾਈ ਇੰਡੋ ਪਾਕਿਸਤਾਨ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ ਨਾਜ਼ਕ ਹੋ ਗਏ ਕਿ ਕੇਜਰੀਵਾਲ ਸਾਹਿਬ ਦਿੱਲੀ ਦੇ ਲੋਨ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ ਜਿਗਰ ਕਰਦੇ ਹੋ ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਛੋਟੀ ਸਰਕਾਰ ਹੈ ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ ਹਰ ਮੁੱਦੇ ਤੇ ਝੂਠ ਬੋਲਿਆ ਜਾਣਾ ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ ਆਸਟ੍ਰੇਲੀਆ ਦਿੱਲੀ ਸੱਜਾ ਖੱਬਾ ਫਿਰਨਦਾ ਤਾਂ ਬਥੇਰਾ ਸਮਾਂ ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ ਸਿੱਧੂ ਮੂਸੇਵਾਲੇ ਦਾ ਮਰਡਰ ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਰਟਰ ਤੇ ਅਟੈਕ ਔਰ ਅੱਜ ਸੰਦੀਪ ਨੰਗਲ ਲੰਬੀਆਂ ਦਾ ਕਤਲ ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ ਜੈਨਤੀਪੁਰ ਤੇ ਪੱਪੂ ਜੀ ਤੇ ਉਹਦੇ ਮੁੰਡੇ ਦੀਪੂ ਤੇ ਕਾਲੇ ਜੇ ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ ਮੈਂ ਆਪ ਆਲਾਬ ਸਰਨਰ ਪੁਲਿਸਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ ਦੀਸ ਫੈਮਲੀਆਂ ਅੰਡਰ ਸੀਰੀਅਸ ਥ੍ਰੈਟ ਔਰ ਇਹਨਾਂ ਦਾ ਬਚਾਅ ਕਰਨਾ ਇਹਨਾਂ ਨੂੰ ਪ੍ਰੋਪਰ ਸੇਫਟੀ ਐਂਡ ਸਕਿਉਰਿਟੀ ਪ੍ਰੋਵਾਈਡ ਕਰਨੀ ਬੜੀ ਜ਼ਰੂਰੀ ਆ। ਨਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ ਅੱਜ ਮੋਟਰਸਾਈਕਲ 'ਤੇ ਲੋਕ ਆਏ ਔਰ ਸ਼ਰਿਆਮ ਬੰਬ ਸਿੱਟ ਕੇ ਗਏ ਆ। ਜਿਹਦੀਆਂ ਵੀਡੀਓ ਆ ਤੋ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ। ਆਹ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ ਚ ਮੈਂ ਦੁਕਾਨ ਦੀ ਕੋਸ਼ਿਸ਼ ਕਰ ਰਿਹਾ ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਦੇ ਟਵਿੱਟਰ ਤੇ ਆਲਰੇਡੀ ਚਲਾ ਦਿੱਤੀ ਹੈ ਕਿ ਸਾਹਮਣੇ ਆ ਰਿਹਾ ਔਰ ਕੋਲ ਸੋਨਣਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾ ਗਿਆ ਸੀ ਬਿਕੋਜ਼ ਇਹ ਟਾਇਰ ਨਹੀਂ ਪਾਟਿਆ ਇਹਦੇ ਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਮ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ ਜਿਹੜਾ ਉਹਦਾ ਆਫਟਰਮਾਰਥ ਹੈ ਜੋ ਰਿਜ਼ਲਟ ਹੈ ਉਹ ਸਾਰਿਆਂ ਸਾਹਮਣੇ ਆ ਰਿਹਾ ਇਸ ਲਈ ਜਾਗੋ ਭਾਈ ਜਾਗੋ ਔਰ ਮੈਂ ਅਜ ਡਿਮਾਂਡ ਕਰਦਾ ਕਿ ਭਗਵੰਤ ਮਾਨ ਤੇਰੇ ਵਸ ਦਾ ਰੋਗ ਨਹੀਂ ਭਾਈ ਤੂੰ ਤਾਂ ਅਸਤੀਫਾ ਦੇ ਦੇ ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਮੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਕਾਨੂੰਨ ਲਾਉ ਲਾਟ ਨੂੰ ਬਾਹਰ ਰੱਖ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ